ਮੈਂ Bhupinder Singh Bhaikhel ਆਪ ਸਭ ਦੀ ਚੜ੍ਹਦੀ ਕਲਾ ਦੀ ਆਸ ਅਤੇ ਅਰਦਾਸ ਨਾਲ। ਗੱਲਬਾਤ ਦੇ ਪੰਜ ਦੌਰ ਕਿਸਾਨਾਂ ਦੇ ਹੱਕ ਵਿੱਚ ਕੁਝ ਵੀ ਨਹੀਂ ਦੇ ਸਕੇ, ਸਿਵਾਇ ਇਹ ਦਿਖਾਉਣ ਦੇ ਕਿ ਸਰਕਾਰ ਗੱਲਬਾਤ ਕਰ ਰਹੀ ਹੈ। ਗੱਲਬਾਤ ਲਈ ਸਰਕਾਰ ਦੇ ਦਰਵਾਜ਼ੇ ਖੁੱਲੇ ਹਨ। ਪਰ ਖੁੱਲੇ ਦਰਵਾਜ਼ਿਆਂ ਦਾ ਕੀ ਕਰਨਾ ਜੇ ਦੇਣਾ ਹੀ ਕੁਝ ਨਹੀਂ। ਉਲਟਾ ਅਥਰੂ ਗੈਸ, ਪੈਲਟ ਗਨਾਂ ਦੀ ਆੜ ਵਿੱਚ ਹੋਰ ਮਾਰੂ ਹਥਿਆਰ ਚਲਾ ਕੇ ਪ੍ਰਦਰਸ਼ਨਕਾਰੀਆਂ ਨੂੰ ਜਾਨੋਂ ਮਾਰਿਆ ਜਾ ਰਿਹਾ ਹੈ। ਕੀ ਇਹ ਸਭ ਕੁਝ ਸੰਜੋਗ ਹੈ? ਕੀ ਇਹ ਵੀ ਮਹਿਜ਼ ਸੰਜੋਗ ਹੀ ਹੈ ਕਿ ਹਰਿਆਣਾ ਪੁਲਿਸ ਦੇ ਬੰਦੇ ਕਿਸਾਨ ਬਣ ਕੇ ਪੁਲਿਸ ਤੇ ਪੱਥਰਬਾਜ਼ੀ ਕਰਦੇ ਹੋਏ ਫੜੇ ਗਏ? ਸਿਰਫ ਕਿਸਾਨਾਂ ਦੀ ਭੀੜ ਦੇਖ ਕੇ ਜਿਸ ਤਰ੍ਹਾਂ ਗੋਲਾਬਾਰੀ ਕੀਤੀ ਜਾ ਰਹੀ ਹੈ, ਜਿਸ ਤਰ੍ਹਾਂ ਹਰਿਆਣਾ ਪੁਲਿਸ ਨੇ ਪ੍ਰਦਰਸ਼ਨਕਾਰੀਆਂ ਦੀਆਂ ਕਾਰਾਂ, ਟਰੈਕਟਰਸ ਨੂੰ ਭੰਨਿਆ ਹੈ, ਇਹ ਐਵੇਂ ਹੀ ਨਹੀਂ ਕੀਤਾ ਜਾ ਰਿਹਾ। ਕੀ ਇਹ ਗਿਣੀ ਮਿੱਥੀ ਸਾਜ਼ਿਸ਼ ਤਾਂ ਨਹੀਂ ਭੜਕਾਉਣ ਦੀ, ਤਾਂ ਜੋ ਪ੍ਰਦਰਸ਼ਨਕਾਰੀ ਬੇਕਾਬੂ ਹੋ ਜਾਣ, ਸਰਕਾਰੀ ਬਲ ਦੇ ਖਿਲਾਫ ਕੋਈ ਹਰਕਤ ਕਰਨ, ਤਾਂ ਜੋ ਖੁੱਲ੍ਹ ਕੇ ਗੋਲੀ ਚਲਾਉਣ ਦਾ ਬਹਾਨਾ ਵੀ ਮਿਲ ਜਾਏ, ਅੰਦੋਲਨ ਵੀ ਕਿਸਾਨ ਆਗੂਆਂ ਦੇ ਹੱਥੋਂ ਨਿਕਲ ਜਾਏ, ਸੰਸਾਰ ਨੂੰ ਵੀ ਦਿਖਾ ਸਕੀਏ ਕਿ ਇਹ ਕਿਸਾਨ ਨਹੀਂ, ਆਤੰਕਵਾਦੀ ਹਨ, ਵੱਖਵਾਦੀ ਹਨ। ਕਿਸਾਨ ਵੀ ਹੱਥ ਮਲਦੇ ਰਹਿ ਜਾਣ। ਪੰਜਾਬ ਦੇ ਕਿਸਾਨਾਂ ਨੂੰ ਖਾਲਿਸਤਾਨੀ ਕਹਿਣ ਦੇ ਪਿੱਛੇ ਵੀ ਮਕਸਦ ਹੈ। ਜਦ ਤੱਕ Sikh ਖਾਲਿਸਤਾਨ ਦੇ ਤਗਮੇ ਨਾਲ ਡਿਫੈਂਸਿਵ ਹੁੰਦੇ ਰਹਿਣਗੇ, ਇਸ ਤਰ੍ਹਾਂ ਦੇ ਆਰੋਪਾਂ ਤੋਂ ਸਹਿਮਦੇ ਰਹਿਣਗੇ, ਦੁਸ਼ਮਣ ਵਾਰ ਕਰਦਾ ਰਹੇਗਾ, ਬਾਰ-ਬਾਰ ਕਰੇਗਾ, ਆਨੇ ਬਹਾਨੇ ਕਰੇਗਾ ਤੇ ਮਜ਼ੇ ਲਏਗਾ। ਇਸ ਗੱਲ ਨੂੰ ਸਮਝੋ ਕਿ ਇਹਨਾਂ ਨੂੰ ਸੱਚ ਦਾ ਨਹੀਂ ਪਤਾ, ਪਰ ਇਹ ਜਾਣਬੁੱਝ ਕੇ ਤੁਹਾਨੂੰ ਖਾਲਿਸਤਾਨੀ ਕਹਿੰਦੇ ਹਨ। ਚੋਰ ਕੁੱਤੀ ਸਭ ਰਲੇ ਹੋਏ ਹਨ। ਇਹ ਸਨਬਿੰਗ ਟੈਕਟਿਕਸ ਹੈ, ਸਨਬਿੰਗ ਟੈਕਟਿਕਸ। ਇੱਕ ਤੀਰ ਨਾਲ ਇਹ ਕਈ ਨਿਸ਼ਾਨੇ ਮਾਰਦੇ ਹਨ। ਸਿਰ ਤੇ ਸਜੀ ਦਸਤਾਰ ਤੇ ਸਿੱਖੀ ਬਾਣੇ ਪ੍ਰਤੀ ਆਪਣੀ ਖੁੰਦਕ ਕੱਢਦੇ ਹਨ, ਅੰਦੋਲਨ ਨੂੰ ਬਦਨਾਮ ਕਰਦੇ ਹਨ, ਦੂਜੇ ਕਿਸਾਨਾਂ ਨੂੰ ਪੰਜਾਬ ਦੇ ਕਿਸਾਨਾਂ ਨਾਲੋਂ ਤੋੜਦੇ ਹਨ, ਸ਼ਹਿਰੀ ਵਸੋਂ ਨੂੰ ਕਿਸਾਨ ਅੰਦੋਲਨ ਦੇ ਖਿਲਾਫ ਕਰਦੇ ਹਨ, ਪੰਜਾਬ ਤੋਂ ਬਾਹਰ ਹੋਰ ਸੂਬਿਆਂ ਵਿੱਚ ਬੈਠੇ ਸਿੱਖਾਂ ਨੂੰ ਪੰਜਾਬ ਦੇ ਸਿੱਖਾਂ ਦੇ ਖਿਲਾਫ ਖੜਾ ਕਰਦੇ ਹਨ ਅਤੇ ਉਹਨਾਂ ਦੇ ਅੰਦਰ ਵਸੇ ਹੋਏ ਡਰ ਤੇ ਸਹਿਮ ਨੂੰ ਹੋਰ ਵਧਾਉਂਦੇ ਹਨ। ਫਿਰ ਜਦ Sikh ਹਮ ਖਾਲਿਸਤਾਨੀ ਨਹੀਂ ਹੈ ਦੀ ਸਫਾਈ ਦਿੰਦੇ ਹਨ, ਦੇਸ਼ ਦੀਆਂ ਕਸਮਾਂ ਪਾਉਂਦੇ ਹੋਏ ਲਿਲੜੀਆਂ ਕੱਢਦੇ ਹਨ, ਤਦ ਇਹ ਲੋਕ ਮਜ਼ੇ ਲੈਂਦੇ ਹਨ। ਇਹ ਤੁਹਾਨੂੰ ਖਾਲਿਸਤਾਨੀ ਕਹਿ ਕੇ ਤੁਹਾਡਾ ਮਜ਼ਾਕ ਉਡਾਉਂਦੇ ਹਨ ਤੇ ਤੁਸੀਂ ਦੁਬਕ ਕੇ ਖੁੱਡ 'ਚ ਵੜ ਜਾਂਦੇ ਹੋ, ਸਫਾਈਆਂ ਦੇਣ ਲੱਗਦੇ ਹੋ। ਜੋ ਤੁਹਾਡੀਆਂ ਕੁਰਬਾਨੀਆਂ ਨੂੰ ਹੀ ਵਿਸਾਰ ਗਏ, ਕੀ ਉਹ ਤੁਹਾਡੀ ਸਫਾਈ ਮੰਨਣਗੇ? ਜੇ ਇਸ ਨੂੰ ਆਜ਼ਾਦੀ ਮੰਨਦੇ ਹੋ, ਇਸ ਨੂੰ ਵਫਾਦਾਰੀ ਕਹਿੰਦੇ ਹੋ, ਤਾਂ ਪੱਤ ਦਾ ਲੱਥਣਾ ਹੋਰ ਕੀ ਹੁੰਦਾ ਹੈ, ਇਹ ਸੋਚਣਾ ਪਵੇਗਾ। ਜੇ ਕਲਕੱਤੇ ਦਾ ਭਾਜਪਾ ਨੇਤਾ ਸਵੇਂਦੂ ਅਧਿਕਾਰੀ ਐਸਐਸਪੀ ਇੰਟੈਲੀਜੈਂਸ ਜਸਪ੍ਰੀਤ ਸਿੰਘ ਨੂੰ ਖਾਲਿਸਤਾਨੀ ਕਹਿ ਕੇ ਦਬਕਾ ਮਾਰਦਾ ਹੈ, ਜੇ ਰਾਜਸਥਾਨ ਦਾ ਭਾਜਪਾ ਆਗੂ ਸੰਦੀਪ ਦਾਮੀਆਂ ਗੁਰਦੁਆਰੇ ਅਤੇ ਮਸਜਿਦਾਂ ਦੇ ਖਿਲਾਫ ਜ਼ਹਿਰ ਉਗਲਦਾ ਹੈ, ਜੇ ਪਾਰਲੀਮੈਂਟ ਵਿੱਚ ਹੀ ਭਾਜਪਾ ਸਾਂਸਦ ਰਮੇਸ਼ ਬਿਧੂਰੀ ਬਾਸਪਾ ਨੇਤਾ ਦਾਨਿਸ਼ ਅਲੀ ਨੂੰ ਜ਼ਲੀਲ ਕਰਦਾ ਹੈ, ਤਾਂ ਇਹ ਸਭ ਐਵੇਂ ਹੀ ਨਹੀਂ ਹੋ ਰਿਹਾ। ਇਸ ਦੇ ਪਿੱਛੇ ਉਹ ਸੋਚ ਹੈ ਜਿਸ ਨੇ ਸਾਫ਼-ਸਾਫ਼ ਕਿਹਾ,
ये आग लगाने वाले कौन है, वो उनके कपड़ों से ही पता चल जाता है।
ਇਸ ਲਈ ਲੋੜ ਹੈ ਸਾਵਧਾਨੀ ਦੀ, ਹੋਰ ਜ਼ਾਬਤੇ ਦੀ, ਇਹ ਸਮਝਣ ਦੀ ਕਿ ਗੱਲਬਾਤ ਦੇ ਡਰਾਮੇ ਅਤੇ ਬਾਰ-ਬਾਰ ਦਿੱਲੀ ਚਲੋ ਦੇ ਮੁਲਤਵੀ ਹੁੰਦੇ ਪ੍ਰੋਗਰਾਮ ਅੰਦੋਲਨ ਨੂੰ ਹੀ ਕਮਜ਼ੋਰ ਕਰ ਰਹੇ ਹਨ। ਕਿਸਾਨ ਆਗੂਆਂ ਦੇ ਹੱਥੋਂ ਬਾਗਡੋਰ ਖਿਸਕਦੀ ਹੋਈ ਨਜ਼ਰ ਆਉਣੀ ਸ਼ੁਰੂ ਹੋ ਗਈ ਹੈ। ਝੂਠੀ ਬਦਨਾਮੀ ਤੋਂ ਵੀ ਡਰਨ ਦੀ ਲੋੜ ਨਹੀਂ, ਨਾ ਹੀ ਝੂਠੀਆਂ ਤੋਹਮਤਾਂ ਦਾ ਜਵਾਬ ਦੇਣ ਦੀ ਲੋੜ ਹੈ। ਜੇ ਇਹ ਕਿਸਾਨਾਂ ਦੇ ਬਣਦੇ ਹੱਕ ਦੇਣ ਦੀ ਥਾਂ ਮੁਗਲਾਂ ਅਤੇ ਅੰਗਰੇਜ਼ਾਂ ਵਾਂਗੂ ਪੇਸ਼ ਆਉਂਦੇ ਰਹਿਣਗੇ, ਤਾਂ ਖਾਲਿਸਤਾਨ ਮੰਗਣ ਦੀ ਲੋੜ ਨਹੀਂ ਰਹਿਣੀ। ਹਾਲਾਤ ਹੀ ਫੈਸਲਾ ਸੁਣਾ ਦੇਣਗੇ। ਇਸੇ ਨਾਲ ਦਿਓ ਇਜਾਜ਼ਤ, ਹੱਸਦੇ ਵਸਦੇ ਰਹੋ। ਵੀਡੀਓ ਦੇਖਣ ਸੁਣਨ ਲਈ ਆਪ ਸਭ ਦਾ ਧੰਨਵਾਦ। ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।